ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਉਸ ਕਲਗੀਧਰ ਨੇ, ਮੇਰੇ ਗੁਰੂ ਗੋਬਿੰਦ ਨੇ ਜੋ ਸਿੱਖ ਕੌਮ ਨੂੰ ਦਿੱਤਾ, ਉਹ ਅਸੀਂ ਕਦੇ ਵੀ ਭੁੱਲ ਨਹੀਂ ਸਕਦੇ, ਤੇ ਜਿਸ ਨੇ ਆਪਣਾ ਪੂਰਾ ਦਾ ਪੂਰਾ ਸਰਬੰਸ ਵਾਰ ਕੇ ਇਸ ਕੌਮ ਨੂੰ ਇੱਕ ਨਵੀਂ ਰੂਹ ਬਖਸ਼ੀ ਸੀ, ਇਸ ਕੌਮ ਨੂੰ ਇੱਕ ਨਵੀਂ ਪਹਿਚਾਣ ਬਖਸ਼ੀ ਸੀ, ਉਹ ਪਹਿਚਾਣ ਅੱਜ ਵੀ ਕੁਝ ਅਜਿਹੇ ਸਿੰਘ ਹੈ ਨੇ ਜੋ ਬਰਕਰਾਰ ਰੱਖੇ ਹੋਏ ਨੇ, ਜਿਨ੍ਹਾਂ ਨੇ ਉਸ ਪਹਿਚਾਣ ਨੂੰ ਕਦੇ ਗਵਾਚਣ ਨਹੀਂ ਦਿੱਤਾ। ਚਾਹੇ ਦੁਨੀਆ ਜਿੰਨਾ ਮਰਜ਼ੀ ਜ਼ੋਰ ਲਗਾ ਲਵੇ ਸਿੱਖ ਕੌਮ ਨੂੰ ਢਾਹ ਲਾਉਣ ਦਾ, ਪਰ ਇਹ ਕੌਮ ਕਦੇ ਵੀ ਨਿਗਾਰ ਵੱਲ ਨਹੀਂ ਜਾ ਸਕਦੀ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਤਿੰਨ ਸਿੰਘ ਕੀ ਬਿਆਨ ਕਰ ਰਹੇ ਨੇ, ਆਓ ਸਰਵਣ ਕਰਦੇ ਹਾਂ।
ਸਾਨੂੰ ਦੇਖ ਰਹੇ ਸਾਰੇ ਦੋਸਤਾਂ ਮਿੱਤਰਾਂ ਨੂੰ ਮੈਂ ਲਾਲੀ ਮਾਨ ਤੇ ਮੇਰੇ ਸਾਥੀ ਮਾਸਟਰ ਬਚਿੱਤਰ ਸਿੰਘ ਜੀ ਤੇ ਪਰਮਿੰਦਰ ਸਿੰਘ ਜੀ, ਸਾਡੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਇੱਕ ਕਵਿਤਾ ਕਲੀ ਛੰਦ ਦੇ ਰੂਪ ਵਿੱਚ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਚਮਕੌਰ ਦੀ ਗੜ੍ਹੀ ਨੂੰ ਛੱਡਿਆ ਤੇ ਮਾਛੀਵਾੜੇ ਦੇ ਜੰਗਲਾਂ ਵਿੱਚ ਦੀ ਹੁੰਦੇ ਹੋਏ ਕਨੇਜ ਪਹੁੰਚੇ ਤੇ ਕਨੇਜ ਤੋਂ ਦੀਨੇ ਕਾਂਗੜ ਦੀ ਧਰਤੀ ਤੇ ਹੁੰਦੇ ਹੋਏ ਕੋਟ ਪਹੁੰਚੇ ਤੇ ਕੋਟ ਆ ਕੇ ਚੌਧਰੀ ਕਪੂਰੇ ਤੋਂ ਗੜ੍ਹੀ ਮੰਗਣ ਲੱਗੇ। ਕਹਿੰਦੇ ਸਾਡੇ ਮਗਰ ਵਜੀਦ ਖਾਨ ਲੱਗਿਆ ਹੋਇਆ, ਉਹਦੀਆਂ ਫੌਜਾਂ ਲੱਗੀਆਂ ਹੋਈਆਂ ਤੇ ਜੰਗ ਲੜਨ ਲਈ ਸਾਨੂੰ ਤੇਰੀ ਗੜ੍ਹੀ ਚਾਹੀਦੀ ਹੈ। ਤੇ ਪਰ ਕਪੂਰਾ ਜਿਵੇਂ ਮੁਗਲਾਂ ਤੋਂ ਡਰਦਾ ਹੋਇਆ ਆਪਣੀ ਹਵੇਲੀ ਦੇਣ ਤੋਂ ਮੁੱਕਰਦਾ, ਤਾਂ ਕੀ ਉਹਨਾਂ ਲਾਈਨਾਂ ਨੂੰ ਬਾਬੂ ਰਜਬ ਅਲੀ ਖਾਨ ਸਾਹੋਕੇ ਵਾਲਿਆਂ ਦੀ ਕਲਮ ਤੋਂ ਲਾਲ ਬਾਈ ਵਾਲੇ ਜਥੇ ਵੱਲੋਂ ਇਹੋ ਬੇਨਤੀ ਕੀਤੀ ਜਾਂਦੀ ਹੈ।
ਖੂਬ ਸੁਹਾਵਣ ਮਜਲਸਾਂ ਰਹੀ ਕਚਹਿਰੀ ਟੈਕ, ਦਰਦ ਕਹਾਣੀ ਮੈਂ ਕਹਾਂ ਸੁਣਨ ਸਰੋਤੇ ਲਾਇਕ।
ਕੋਟ ਕਪੂਰੇ ਦਾਨ
ਸਜ ਗਿਆ ਬਾਜਾਂ ਵਾਲੇ ਦਾ,
ਦਰਸ਼ਨ ਦੇਵੇ ਸੰਗਤਾਂ
ਨੂੰ ਬਹਿ ਕੇ ਗੁਰ ਸੋਹਣਾ।
ਦੂਰੋਂ ਦੂਰੋਂ ਆ ਗਈ
ਖਲਕਤ ਮਰਦੀ ਦਰੜੀ ਦੀ,
ਸ਼ਬਦ ਪੜ ਕੇ ਮਨ ਨੂੰ
ਬਈ ਖਿੱਚ ਲੈ ਮਨ ਮੋਹਣਾ।
ਕਰਦਾ ਚਿੱਤ ਮੈਂ ਜੱਗ ਚੋਂ
ਬੂਝਾ ਪੱਟ ਦਿਆਂ ਪਾਪ ਦਾ ਸੱਚ ਆਖਾਂ,
ਉਹਦੀ ਥਾਂ ਤੇ ਬੀਜ
ਮੈਂ ਧਰਮ ਦਾ ਬੋਣਾ,
ਉਹਦੀ ਥਾਂ ਤੇ ਬੀਜ
ਮੈਂ ਧਰਮ ਦਾ ਬੋਣਾ।
ਸਾਫ਼ ਹਿਰਦਿਆਂ ਉੱਤੇ
ਚੜੀ ਜੰਗਾਲ ਫਰੇਬ ਦੀ,
ਬਹਿ ਕੇ ਧੋ ਲੋ ਜਿਸਨੇ
ਮੈਲਾ ਅੰਦਰ ਧੋਣਾ,
ਬਹਿ ਕੇ ਧੋ ਲੋ ਜਿਸਨੇ
ਮੈਲਾ ਅੰਦਰ ਧੋਣਾ।
ਫੇਰ ਲੜਨ ਵਾਸਤੇ
ਮੰਗਦੇ ਗੜੀ ਕਪੂਰੇ ਤੋਂ,
ਸ਼ਸਤਰ ਰੱਖਣੇ ਇੱਥੇ,
ਮੈਂ ਰਾਸ਼ਨ ਕੁਲ ਟੋਣਾ।
ਮਗਰੇ ਲੱਗੀ ਫਿਰਦੀ
ਮੇਰੇ ਫੌਜ ਪਠਾਣਾ ਦੀ,
ਕਿਸੇ ਥਾਂ ਨਾ ਮਿਲਦਾ
ਬਈ ਪਲ ਵੀ ਖੜੋਣਾ।
ਜਿਤਨੇ ਕੇਲੇ ਬਣ ਗਏ
ਬਣ ਗਏ ਯੁੱਧ ਦੇ ਵਾਸਤੇ,
ਸਾਡੇ ਸਾਕੇ ਵੇਖੀ
ਹੈ ਤੈਂ ਕੀ ਗੜ ਚੋਣਾ।
ਆਗਣ ਬਾਨ ਜਦੋਂ
ਚੱਲ ਗਏ ਅਰਜਨ ਯੋਧੇ ਦੇ ਸੱਚ ਆਖਾਂ,
ਵਾਪਸ ਫੌਜ ਲੈ ਕੇ
ਮੁੜ ਜੂਗਾ ਦਰੋਣਾ।
ਵਾਪਸ ਫੌਜ ਲੈ ਕੇ
ਮੁੜ ਜੂਗਾ ਦਰੋਣਾ।
ਕਹੇ ਕਪੂਰਾ ਗੁਰ ਨੂੰ,
ਤੂੰ ਆਪ ਉਜੜਿਆ ਫਿਰਦਾ ਤੂੰ,
ਮੈਨੂੰ ਪੱਟਣ ਆ ਗਿਆ
ਕੀ ਉਹਨਾਂ ਦਾ ਖੋਣਾ।
ਮੇਰਾ ਦੁਸ਼ਮਣ ਜਿਹੜਾ
ਦੁਸ਼ਮਣ ਔਰੰਗਜ਼ੇਬ ਦਾ,
ਮੈਂ ਨਾ ਦੁਸ਼ਮਣ ਉਹਦਾ,
ਬਈ ਕਰ ਮੇਲ ਕੋਣਾ।
ਸਤਿਗੁਰ ਸਮਝ ਗਏ ਏ
ਕੌੜੇ ਤੁੰਮੇ ਤੋੜਦਾ,
ਚਾਲੇ ਪਾਗੇ ਮਾਰਿਆ
ਸੀ ਵਗਦਾ ਜਿਆ ਟੋਣਾ।
ਗੱਲ ਤਾਂ ਸ਼ਹਿਰਾਂ ਨੂੰ
ਵਧਾਉਣੀ ਘਟਾਉਣੀ ਆਉਂਦੀ ਐ ਸੱਤ ਅੱਖ,
ਬਾਬੂ ਮੁੱਕਦੀ ਕਰਤੀ,
ਮੈਂ ਮੁਕਤਸਰ ਜੰਗ ਹੋਣਾ।
ਬਾਬੂ ਮੁੱਕਦੀ ਕਰਤੀ,
ਮੈਂ ਮੁਕਤਸਰ ਜੰਗ ਹੋਣਾ।
ਲਿਆ ਵੇਖ ਕਪੂਰਾ ਗਏ ਰਾਮੇ ਆਣੇ ਖਤਰਾਣੇ
ਟੋਕੇ ਜੀ, ਹੋ ਕੇ ਜੀ, ਟਾਬ ਖੜੋ ਕੇ ਜੀ, ਲਸ਼ਕਰ ਢੋਕੇ ਜੀ, ਰੱਖ ਤਾਰ ਜੂ।
ਯੁੱਧ ਕਰਨਾ ਸੱਦਿਆ ਦਾਸਾਂ ਦੀ
ਬੇਨਤੀ ਸੰਗਤੇ ਗੱਜ ਕੇ ਕਹਿ ਦਿਓ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਪਿਆਰਿਓ, ਸਾਨੂੰ ਆਪਣੇ ਇਤਿਹਾਸ ਦਾ ਬਾਖੂਬੀ ਨੌਲੇਜ ਹੋਣਾ ਚਾਹੀਦਾ ਹੈ ਤੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਆਪਣੀਆਂ ਆਉਣ ਵਾਲੀਆਂ ਨਵੀਆਂ ਪਨੀਰੀਆਂ, ਨਵੀਆਂ ਪੀੜ੍ਹੀਆਂ ਨੂੰ ਵੀ ਉਸ ਇਤਿਹਾਸ ਦੇ ਪੱਖ ਤੋਂ ਜਾਣੂ ਕਰਵਾਈਏ, ਤਾਂ ਜੋ ਸਾਡੇ ਬੱਚਿਆਂ ਨੂੰ ਪਤਾ ਲੱਗ ਸਕੇ ਕਿ ਉਹ ਕਿੰਨੇ ਵਿਲੱਖਣ ਵਿਰਸੇ ਦੇ ਵਾਰਸ ਹਨ। ਉਮੀਦ ਕਰਦੇ ਹਾਂ ਤੁਸੀਂ ਸਭ ਇਹ ਕੋਸ਼ਿਸ਼ ਜ਼ਰੂਰ ਕਰੋਗੇ। ਵਿਚਾਰ ਚੰਗੇ ਲੱਗੇ ਹੋਣ, ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।